ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਖੇਤ ਗੇੜਾ ਮਾਰਨ, ਤੇ ਜਿਹੜੀ ਪਰਸੋਂ ਹਨੇਰੀ ਆਈ ਉਹ ਬਹੁਤ ਨੁਕਸਾਨ ਕਰ ਗਈ। ਖੰਭੇ, ਟਰਾਕ ਟਰੂਸਫਾਰਮ ਬਹੁਤ ਸੱਟ ਗਈ, ਖੰਭੇ ਭੰਨ ਗਈ, ਦਰਖਤ ਦਰੁਖਤ ਬਹੁਤ ਸੱਟ ਗਈ। ਤੇ ਦੇਖੋ ਪਨੀਰੀਆਂ ਦਾ ਤੋਂ ਹਵਾ ਜੀ ਨੇ ਮਚਾਤੀਆਂ, ਤੇ ਲਾਈਟ ਵੀ ਨਹੀਂ ਪਰਸੋਂ ਦੀ ਆਈ। ਦੇਖੋ ਕੱਲ੍ਹ ਨੂੰ ਖਣੀ ਜਨਰੇਟਰ ਨਾਲ ਹੀ ਭਰਨੀਆਂ ਪੈਣਗੀਆਂ ਪਨੀਰੀਆਂ। ਦੇਖੋ ਉੱਤੋਂ ਆਏ ਪੱਤੇ ਜੇ ਮਚਾਤੇ, ਲਾਲ ਜੇ ਕਰਤੇ ਪਨੀਰੀ ਦੇ। ਪਾਣੀ ਵੱਲੋਂ ਦੇਖੋ ਆ ਭਿੰਡੀਆਂ ਵੀ ਮੁਰਝਾ ਗਈਆਂ। ਉਹ ਤਾਂ ਤੁਹਾਨੂੰ ਗਾਂਹ ਵੀ ਦਿਖਾਉਂਦੇ ਆ ਸਬਜ਼ੀ, ਬੇਲਾਂ ਬੂਲਾਂ ਵਧੀਆ ਉਤਰਨ ਲੱਗ ਗਈਆਂ ਸੀ, ਹਨੇਰੀ ਜੀ ਨੇ ਬੇਲਾਂ ਵੀ ਖਰਾਬ ਕਰਤੀਆਂ। ਦਿਖਾਉਂਦੇ ਆ ਗਾਂਹ ਚੱਲ ਕੇ ਵੀ, ਗਾਂਹ ਵਾਲੇ ਖੇਤ ਵੀ ਨੁਕਸਾਨ ਬਹੁਤ ਕਰ ਗਈ, ਜਾਣੀ ਕਿ ਮੱਕੀਆਂ ਮੁੱਕੀਆਂ ਵੀ ਸਿੱਟਤੀਆਂ ਵਿੱਚ ਵਾਹਵਾ, ਜਿਨ੍ਹਾਂ ਨੂੰ ਪਾਣੀ ਲੱਗੇ ਵੇ ਸੀਗੇ। ਚੱਲ ਦਰਖਤ ਦਰੁਖਤ ਬਹੁਤ ਭੰਨਤੇ ਸਾਰੇ, ਟਰਾਂਸਫਾਰਮ ਖੰਭੇ ਖੰਭੇ ਵਾਹਵਾ ਭੰਨਤੇ। ਦੋ ਤਾਂ ਸਾਡੇ ਆਹ ਰਾਹ ਤੇ ਟਰਾਂਸਫਾਰਮ ਸਣੇ ਖੰਭੇ ਸਿੱਟ ਤੇ। ਹਾਂਜੀ, ਨਹੀਂ ਆਹ ਦੇ ਹਨੇਰੀ ਨੇ ਬੇਲਾਂ ਜੀਆਂ ਵੀ ਐਂ ਅਗੜ ਦੁਗੜ ਜੀਆਂ ਕਰਤੀਆਂ, ਯਾਨੀ ਕਿ ਕੱਦੂ ਕੁੱਦੂ ਦਾ ਫੁੱਲ ਉਤਰਦੇ ਆ ਤੇ ਕੌਲੀਆਂ ਜੀਆਂ ਕਰਤੀਆਂ ਸੀ ਹਨੇਰੀ ਨੇ। ਯਾਨੀ ਕਿ ਕੱਦੂ ਕੁੱਦੂ ਦਾ ਹੁਣ ਫੁੱਲ ਉਤਰਦੇ ਆ। ਆਹਦੇ ਹਵਾ ਜੀ ਚੱਕ ਚੱਕ ਮਾਰੀਆਂ ਤੇ ਮੂੰਗੀ ਵੀ ਕਮਲੀ ਜੀ ਕਰਤੀ ਤੇ ਮੱਕੀਆਂ ਬਹੁਤ ਭੰਨਤੀਆਂ ਜਾਣੀ ਕਿ। ਆਹ ਖਰਬੂਜੇ ਦੀਆਂ ਬੇਲਾਂ ਬੇਲਾਂ ਵੀ ਐ ਕਮਲੀਆਂ ਜੀਆਂ ਕਰਤੀਆਂ। ਮਿਰਚਾਂ ਵੀ ਆਦੇ ਟੇਢੀਆਂ ਜੀਆਂ ਕਰਤੀਆਂ ਸੀ, ਇਹਨਾਂ ਨੂੰ ਫਿਰ ਅੱਜ ਐ ਸਿੱਧੀਆਂ ਜੀਆਂ ਕਰ ਕਰਕੇ ਐ ਮਿੱਟੀ ਲਾਤੀ। ਬਸ ਹੁਣ ਫਿਰ ਇਹਨਾਂ ਦੀਆਂ ਵੱਟਾਂ ਬਣਾ ਦਾਂਗੇ। ਵਧੀਆ ਚੱਲ ਪਈਆਂ ਸੀ, ਹਨੇਰੀ ਨੇ ਇਹ ਵੀ ਟੇਢੀਆਂ ਜੀਆਂ ਕਰਤੀਆਂ ਸੀਗੀਆਂ ਤੇ ਇਹਨਾਂ ਨੂੰ ਫਿਰ ਅੱਜ ਐ ਮਿੱਟੀ ਲਾਤੀ। ਤੇ ਮੱਕੀਆਂ ਬਹੁਤ ਮੁੱਦੀਆਂ ਦੇਖੋ, ਮੂੰਗੀ ਵੀ ਐ ਟੇਢੀ ਜੀ ਕਰਤੀ, ਜਿੱਧਰ ਨੂੰ ਹਵਾ ਸੀ ਐ ਐ ਟੇਢੀ ਜੀ ਕਰਤੀ ਮੂੰਗੀ ਵੀ, ਇੱਕ ਪਾਸੇ ਨੂੰ ਐ, ਇੱਕ ਪਾਸੇ ਨੂੰ ਐ ਟੇਢੀ ਜੀ ਦੇਖੋ ਐ। ਤੇ ਮੱਕੀਆਂ ਵੀ ਤੇ ਦਰਖਤ ਬਹੁਤ ਸੂਏ ਤੇ ਭੰਨੇ। ਅੱਜ ਸੂਏ ਚੋਂ ਦੋ ਤਾਂ ਇੱਕ ਤਾਂ ਟਾਹਲੀ ਕੱਢੀ ਵਿੱਚੋਂ, ਆਏ ਸੂਏ ਤੇ ਕਿੱਕਰਾਂ ਦੀਆਂ ਐ ਸਿੱਟਤੀਆਂ। ਤੇ ਅੱਜ ਇਹ ਰਾਹ ਜਿਹਾ ਬੰਦ ਹੋ ਗਿਆ ਸੀ, ਰਾਹ ਜਿਹਾ ਵੀ ਫਿਰ ਐ ਚਲਾਇਆ। ਆਹ ਆਦੇ ਆ ਸੁੱਕੀ ਟਾਹਲੀ ਸੀ, ਇਹ ਵੀ ਡਿੱਗ ਪਈ ਸੀ। ਇਹ ਫਿਰ ਮਹਿਕਮੇ ਵਾਲਿਆਂ ਨੇ ਟੋਟੇ ਜੇ ਕਦੇ ਟਰੈਕਟਰ ਨਾਲ ਫਿਰ ਆਹ ਦੇ ਵਿੱਚ ਦੀ ਖਿੱਚ ਕੇ ਲਿਆਏ ਸੂਏ ਦੇ, ਕਿਉਂਕਿ ਇੱਕ ਤਰੀਕ ਨੂੰ ਸੂਆ ਆ ਜਾਣਾ। ਵਿੱਚ ਦੀ ਕੱਢ ਕੇ ਆਦੇ ਘੜਿਆ ਵਿਆ ਸੂਆ, ਨਰੇਗਾ ਵਾਲੇ ਘੜ ਗਏ ਸੀ ਬਹੁਤ ਸੋਹਣਾ। ਤੇ ਇਹਦੇ ਵਿੱਚ ਡਿੱਗ ਪਈ ਸੀ, ਆਦੇ ਵਿੱਚ ਦੀ ਧੂ ਕੇ ਲਿਆਏ, ਫਿਰ ਆਦੇ ਉਹਨਾਂ ਟੋਟੇ ਜੇ ਕਰਤੇ ਸੀ, ਬਾਹਰ ਕੱਢਤੀ ਸੀ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।